ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ।
ਹੂੰ।
ਅੱਛਾ, ਅੱਜ ਦੀ ਜਿਹੜੀ ਸਟੋਰੀ ਹੈ ਉਹ ਇੱਕ ਇਦਾਂ ਦੀ ਸਟੋਰੀ ਹੈ, ਜੇ ਕੋਈ ਮੇਰਾ ਭਰਾ ਚਾਹ ਪਾਣੀ ਪੀਂਦਾ ਤਾਂ ਉਹ ਉਹਨੂੰ ਰੋਕ ਕੇ ਪਹਿਲਾਂ ਚਾਹ ਪਾਣੀ ਪੀਵੇ, ਫਿਰ ਇਹ ਨਾ ਹੋਵੇ ਵੀ ਨੱਕ ਥਾਣੀ ਨਿਕਲਿਆ ਆਵੇ।
ਹੂੰ। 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 ਹੂੰ।
ਠੀਕ ਹੈ, ਜਿਵੇਂ ਤੁਸੀਂ ਅੱਗੇ ਕਹਿੰਦੇ ਹੁੰਦੇ ਸੀ ਨਾ, ਬਾਬਾ ਯਾਰ ਇਕੱਲੇ ਹੀ ਹੱਸੀ ਜਾਂਦਾ ਸੀ ਮੈਂ ਯਾਰ ਹਨਾ, ਘਰ ਦੇ ਕਹਿੰਦੇ ਪਾਗਲ ਹੋ ਗਿਆ ਯਾਰ ਹਨਾ।
ਹੂੰ।
ਤੇ ਅੱਗੇ ਸਾਡੇ ਮਨੀਸ਼ ਦਾ ਫੋਨ ਆਇਆ ਸੀ, ਉਹਨੂੰ ਮੈਂ ਕਿਹਾ ਪੁੱਤ, ਮੈਂ ਕਿਹਾ ਹੁਣ ਤੂੰ ਸੁਣੀ ਤੜਕੇ ਨੂੰ ਬਣਦਾ ਕੀ ਹੈ ਹਨਾ।
ਹੂੰ। ਹੂੰ। ਹੂੰ।
ਸਾਡੇ ਯਾਰ ਹੁੰਦੇ ਸੀ ਰਾਣਾ ਬਾਬਾ ਕਹਿਣ ਲੱਗ ਗਏ ਉਹਨੂੰ ਵੀ ਹੁਣ ਮੇਰੇ ਵਾਂਗੂ।
ਅੱਛਾ ਜੀ।
ਪਹਿਲਾਂ ਰਾਣਾ ਹੁੰਦਾ ਸੀ, ਨੱਤੀਆਂ ਨੁੱਤੀਆਂ ਪਾਈਆਂ ਹੁੰਦੀਆਂ ਸੀ ਜਵਾਨੀ ਵੇਲੇ, ਹੁਣ ਤਾਂ ਅੱਜ ਕੱਲ੍ਹ ਤਾਂ ਗੁਰੂ ਦਾ ਸਿੱਖ ਹੈ।
ਹੂੰ। ਹੂੰ।
ਉਹਦਾ ਭਰਾ ਹੁੰਦਾ ਸੀ ਜੱਗਾ ਢਿੱਲੋਂ, ਤੇ ਆਹ ਮੁਕਤਸਰ ਕੋਲੇ ਪਿੰਡ ਸੀ।
ਅੱਛਾ ਜੀ। ਹੂੰ। ਹਾਂ।
ਤੇ ਉਹ ਭਾਈ ਇੱਕ ਵਾਰੀ ਕੀ ਹੋਇਆ ਨਾ, ਇਹਨਾਂ ਨੂੰ ਡਰਾਈਵਰ ਹੁੰਦੇ ਸੀਗੇ, ਬਾਣੀਆਂ ਕੋਲੇ ਕਾਰ ਸੀਗੀ ਐਂਬੈਸਡਰ,
ਹਾਂ। ਅੱਛਾ ਜੀ।
ਤੇ ਐਂਬੈਸਡਰ ਕਾਰ ਲੈ ਕੇ ਚਲੇ ਗਏ ਸ਼ਹਿਰ।
ਹਾਂ।
ਸ਼ਹਿਰ ਤੋਂ ਥੋੜ੍ਹਾ ਜਿਹਾ ਸਾਈਡ ਤੇ ਪੈਗ ਲਾਉਣ ਲੱਗ ਗਏ।
ਹਾਂ।
ਪੈਗ ਲਾਉਂਦੇ ਦੋਨੇ ਜਾਣੀ ਥੋੜ੍ਹਾ ਜਿਹਾ ਜ਼ਿਆਦੇ ਹੋ ਗਏ।
ਹਾਂ।
ਉਧਰੋਂ ਤਿੰਨ ਬੰਦੇ ਹੋਰ ਆਉਂਦੇ ਆ ਦਾਰੂ ਪੀਤੀ।
ਅੱਛਾ ਜੀ।
ਹੈਲੋ ਓ ਬਾਈ, ਹੈਲੋ ਓ ਬਾਈ ਡਰਾਈਵਰਾ, ਉਹ ਗੇੜਾ ਲਾ ਦੇਗਾ ਇੱਕ?
ਹਾਂ। ਹਾਂ। ਹਾਂ।
ਕਹਿੰਦਾ ਮੈਂ ਕਿਹਾ ਚੱਲ ਪੈਸੇ ਹੀ ਬਣਾ ਲਈਏ ਤੋ ਵੀ ਗੱਡੀ ਤਾਂ ਲਾ ਲਿਆਂ ਦੀ ਆ, ਗੇੜਾ ਲਾ ਲੈਂਦੇ ਆਪਾਂ ਐਂਬੈਸਡਰ ਕਾਰ।
ਹਾਂ। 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 ਹਾਂ।
ਤਿੰਨ ਉਹ ਕਹਿੰਦਾ ਦੋ ਆਪਾਂ, ਤਿੰਨ ਹੀ ਮਗਰ ਬਹਿ ਜਾਣਗੇ ਪੰਜ।
ਹਾਂ।
ਹੈਲੋ ਮਰੀਜ਼ ਹੈ ਮਰੀਜ਼, ਸਾਡਾ ਘਰੇ ਛੱਡਣਾ।
ਹਾਂ। ਹਾਂ। ਹਾਂ।
ਤੇ ਉਹ ਕਹਿੰਦਾ ਯਾਰ ਫਿਰ ਆਪਣੇ ਕੋਲ ਬਾਈ ਲੋਟ ਨਹੀਂ ਆਉਣਾ, ਗੇੜਾ ਤਾਂ ਲਾ ਦਿਆਂਗੇ ਯਾਰ, ਵੀ ਪਰ ਲੋਟ ਨਹੀਂ ਆਉਣਾ ਯਾਰ, ਵੀ ਤਿੰਨ ਤੁਸੀਂ ਹੋ, ਦੋ ਅਸੀਂ ਆ, ਪੰਜ ਤੇ ਮਰੀਜ਼ ਗੋਦੀ ਤੇ ਬਿਠਾ ਲਾਂਗੇ।
ਹਾਂ। ਹਾਂ। ਹੂੰ। ਹਾਂ।
ਉਹ ਕਹਿੰਦਾ ਫੇਰ ਠੀਕ ਹੈ, ਚੱਲ ਬਾਪੂ ਆ ਸਾਡਾ।
ਹਾਂ।
ਉਹ ਕਹਿੰਦਾ ਫਿਰ ਚਲੋ।
ਹਾਂ। ਹਾਂ।
ਜਦੋਂ ਕਹਿੰਦਾ ਹਸਪਤਾਲ ਚ ਆਏ ਤਾਂ ਉਹ ਬਾਪੂ ਮਰਿਆ ਵਾ।
ਅੱਛਾ।
ਕਹਿੰਦਾ ਉਹਨਾਂ ਨੂੰ ਨਹੀਂ ਪਤਾ ਬਾਪੂ ਮਰ ਗਿਆ।
ਹਾਂ।
ਕਹਿੰਦਾ ਉਹ ਰੱਜੇ ਵੇ ਆ। ਕਹਿੰਦਾ ਮੈਂ ਕਿਹਾ ਬਾਪੂ ਤਾਂ ਮਰ ਗਿਆ ਆ ਯਾਰ, ਤੈਨੂੰ ਲੈਣ ਗਈ ਰਹਿ ਗਏ ਪਤਾ ਤੇਰਾ ਮਗਰੋਂ ਹੀ ਮਰ ਗਿਆ।
ਹਾਂ। ਹਾਂ। ਹਾਂ।
ਉਹ ਜਾ ਏ ਬਾਪੂ ਫੁੱਦੂ ਗੱਲ ਹੀ ਕਰਤੀ ਯਾਰ।
ਹਾਂ।
ਕਹਿੰਦਾ ਸਾਡੀ ਤਾਂ ਸੌ ਨਾ ਗੇੜੇ ਨਾ ਕੋਈ ਉੱਧਰ ਦੀ ਜਾਵੇ ਬਾਪੂ ਦੇ।
ਅੱਛਾ।
ਓਏ ਬਾਪੂ, ਹੈਲੋ ਓ ਬਾਪੂ, ਉਹ ਜਾ ਫੁੱਦੂ ਗਾ ਉਹੀ ਤੁਰ ਗਿਆ ਯਾਰ, ਦੋ ਮਿੰਟ ਤਾਂ ਠੀਕ ਲੈਂਦਾ, ਗੱਡੀ ਲੈਣ ਗਏ ਸੀ, ਤੈਨੂੰ ਕਿਹੜੀ ਤੇਜ਼ੀ ਹੋ ਗਈ ਦੱਸ।
ਹਾਂ। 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 ਹਾਂ।
ਉਹ ਕਹਿੰਦਾ ਮੈਂ ਕਿਹਾ ਤੇਜ਼ੀ ਨੂੰ ਉਹ ਕਿਹੜਾ ਤੁਰ ਕੇ ਜਾ ਵੜਿਆ, ਵੀ ਉਹ ਵਿਚਾਰਾ ਮਰ ਗਿਆ।
ਹਾਂ। ਹਾਂ।
ਕਹਿੰਦਾ ਹੁਣ ਬਾਈ ਮੈਂ ਕਿਹਾ ਵੱਡੀ ਗੱਡੀ ਮੰਗਾ ਲਓ, ਵੀ ਹੁਣ ਤਾਂ ਫਿਰ ਹੁਣ ਆਪਣਾ ਹੱਲ ਨਹੀਂ ਨਹੀਂ ਬਾਈ ਐਂ ਤੇਰੇ ਵਾਲੀ ਚੀਜ਼ ਚੱਲਾਂਗੇ।
ਹਾਂ। ਹਾਂ।